ओ बाबू, अब तो तुम्हारी जनानी के निक्का न्याणा भी हो गया यार, अब तो आ जाओ वापस। ओ यार, दो दिन कहते कहते महीना हो गया है, काम सारा रुकया पड़ा है। आर्डर वाला माल तो काट देते आके। चल ठीक है, आ जाना फिर। ਓਕੇ। ਸਾਲੇ ਨੂੰ ਤਰਲੇ ਮਾਰ ਮਾਰ ਪਿੰਡ ਤੋਂ ਬੁਲਾਉਣਾ ਪੈਂਦਾ। ਉਹਨਾਂ ਆਪਾਂ ਜਨਾਨੀ ਨੂੰ ਪੁੱਛ ਪੁੱਛ ਨਹੀਂ ਕਰਦੇ ਜਿੰਨਾ ਇਹਨਾਂ ਨੂੰ ਕਰਨਾ ਪੈਂਦਾ। ਜੀ ਤੇ ਕਰਦਾ ਮਾਰ ਮਾਰ ਚਪੇੜਾਂ ਭਜਾ ਦਿਆਂ ਸਾਲੇ ਨੂੰ, ਪਰ ਕੰਮ ਰੁਕ ਜਾਣਾ ਸਾਰਾ। ਚੱਲ ਦੋ ਦਿਨ ਤੱਕ ਆ ਜਾਏ ਸਹੀ ਹੁਣ, ਹੋਰ ਕਿਤੇ ਸਾਲਾ ਉੱਥੇ ਜੋੜੀ ਨਾ ਬਣਾਉਣ ਲੱਗ ਪਏ। ਪਤਾ ਕੁਝ ਨਹੀਂ ਇਹਨਾਂ ਦਾ।
ਭਾਜੀ, ਤੁਸੀਂ ਅਲਮਾਰੀ ਆਰਡਰ ਤੇ ਵੀ ਬਣਾ ਦਿੰਦੇ ਹੋ?
ਹਾਂਜੀ ਭਾਜੀ, ਬਣਾ ਦਈਦੀ ਹੈ। ਜੇ ਇਹਨਾਂ ਚੋਂ ਕਿਸੇ ਦੇ ਨੱਕ ਥੱਲੇ ਕੋਈ ਨਾ ਆਏ ਤੇ ਫਿਰ ਆਰਡਰ ਤੇ ਵੀ ਬਣਾ ਦਈਦੀ ਹੈ। ਤੁਸੀਂ ਦੱਸੋ ਕਿੱਦਾਂ ਦਾ ਡਿਜ਼ਾਈਨ ਚਾਹੀਦਾ?
ਭਾਜੀ, ਗੱਲ ਏਦਾਂ ਕਿ ਮੈਂ ਕੀਤੀ ਨਵੀਂ ਕੋਠੀ ਤਿਆਰ, ਜਿਹਦੇ ਵਿੱਚ ਅਲਮਾਰੀ ਦੀ ਮੈਂ ਵੱਖਰੀ ਜਗ੍ਹਾ ਛੱਡੀ ਆ, ਤੇ ਭਾਜੀ ਅਲਮਾਰੀ ਮੈਨੂੰ ਏਦਾਂ ਦੀ ਚਾਹੀਦੀ ਆ ਜਿਹਦੇ ਵਿੱਚ ਖੁੱਲ੍ਹਾ ਡੁੱਲਾ ਸਮਾਨ ਆ ਜਾਵੇ।
ਕਿਸ ਸਾਈਜ਼ ਦੀ ਅਲਮਾਰੀ ਚਾਹੀਦੀ ਹੈ ਜੀ?
ਅਲਮਾਰੀ ਬਣਾਣੀ ਭਾਜੀ ਆਪਾਂ ਅਠਾਰਾਂ ਇੰਚੀ ਚੌੜੀ।
ਕਿੰਨੀ?
ਅਠਾਰਾਂ ਇੰਚੀ।
ਉਹ ਸਿੱਧੀ ਤਰ੍ਹਾਂ ਕਹਿ ਡੇਢ ਫੁੱਟ ਚੌੜੀ ਚਾਹੀਦੀ ਹੈ। ਅਠਾਰਾਂ ਇੰਚੀ ਅਠਾਰਾਂ ਇੰਚੀ ਕਰੀ ਜਾਂਦਾ। ਉਹ ਅਠਾਰਾਂ ਅਠਾਰਾਂ ਕਰਨ ਵਾਲੀ ਡੇਢ ਫੁੱਟ ਹੀ ਰਹਿਣੀ ਆ, ਛੇ ਫੁੱਟ ਨਹੀਂ ਬਣ ਜਾਣੀ।
ਭਾਜੀ, ਮੈਂ ਤੁਹਾਡਾ ਨਾਮ ਸੁਣ ਕੇ ਆਇਆ, ਮੈਨੂੰ ਅਲਮਾਰੀ ਏਦਾਂ ਦੀ ਬਣਾ ਕੇ ਦਿਓ ਕਿ ਜਦੋਂ ਟਰਾਲੀ 'ਚੋਂ ਅਸੀਂ ਅਲਮਾਰੀ ਲਾਹੀਏ ਨਾ, ਲੋਕੀ ਖੜ ਖੜ ਕੇ ਦੇਖਣ ਇਹ ਕਿੰਨੀ ਸੋਹਣੀ ਅਲਮਾਰੀ ਆ।
ਟਰਾਲੀ 'ਚ ਭਾਜੀ ਏਡੀ ਵੱਡੀ ਅਲਮਾਰੀ ਆਉਣੀ ਨਹੀਂ ਹੈਗੀ।
ਹਾਂ,
ਉਹਦੇ ਵਾਸਤੇ ਤਾਂ ਤੁਹਾਨੂੰ ਟਰਾਲਾ ਕਰਨਾ ਪੈਣਾ ਅਠਾਰਾਂ ਟਾਇਰਾਂ ਵਾਲਾ।
ਉਹ ਭਾਜੀ ਆਪਾਂ ਬਾਅਦ ਚੋਂ ਦੇਖਾਂਗੇ, ਪਹਿਲਾਂ ਤੁਸੀਂ ਡਿਜ਼ਾਈਨ ਸਮਝ ਲਓ। ਇਹਦੇ ਭਾਜੀ ਤਿੰਨ ਪੋਰਸ਼ਨ ਬਣਾਉਣੇ ਆ, ਇੱਕ ਥੱਲੇ, ਇੱਕ ਉੱਤੇ, ਇੱਕ ਉੱਤੇ ਉੱਤੇ।
ਮਤਲਬ ਟ੍ਰਿਪਲ ਸਟੋਰੀ ਪਾਉਣੀ ਆ?
ਹਾਂਜੀ ਭਾਜੀ, ਜਿਹੜਾ ਸੈਂਟਰ ਵਾਲਾ ਖਾਨਾ ਉਹ ਮੇਰਾ, ਤੇ ਥੱਲੇ ਵਾਲਾ ਤੇ ਉੱਤੇ ਵਾਲਾ ਉਹ ਮੇਰੇ ਭਰਾਵਾਂ ਦਾ।
ਅੱਛਾ, ਤੁਹਾਡੇ ਭਰਾਵਾਂ ਨੇ ਵੀ ਉਹ ਡੇਢ ਫੁੱਟ ਅਲਮਾਰੀ 'ਚ ਕੱਪੜੇ ਰੱਖਣੇ ਆ?
ਹਾਂਜੀ ਭਾਜੀ, ਮੈਂ ਸੋਚਿਆ ਅਲਮਾਰੀ ਤੇ ਬਣਵਾਉਣ ਹੀ ਲੱਗਾ, ਇੱਕ ਇੱਕ ਪੋਰਸ਼ਨ ਉਹਨਾਂ ਦਾ ਵੀ ਬਣਵਾ ਦੇਵਾਂ। ਮੇਰਾ ਸੈਂਟਰ ਵਾਲਾ ਪੋਰਸ਼ਨ ਥੋੜਾ ਵੱਡਾ ਰੱਖਿਓ, ਮੈਂ ਵਿਆਹਿਆ ਵਾਂ, ਤੇ ਮੇਰੇ ਭਰਾਵਾਂ ਦਾ ਪੋਰਸ਼ਨ ਥੋੜਾ ਥੋੜਾ ਛੋਟਾ ਕਰ ਦਿਓ, ਉਹ ਅਜੇ ਸੁੱਖ ਨਾਲ ਕੁਆਰੇ ਆ। ਮੈਂ ਤੁਹਾਨੂੰ ਆਪਣੇ ਪੋਰਸ਼ਨ ਦਾ ਡਿਜ਼ਾਈਨ ਦੱਸ ਦਿੰਦਾ, ਉਹ ਆਪਣਾ ਆਪੇ ਆ ਕੇ ਕੱਲ੍ਹ ਨੂੰ ਦੱਸ ਦੇਣਗੇ।
ਉਹ ਭਰਾ, ਕੋਠੀ ਨਹੀਂ ਬਣਾਉਣੀ ਜਿਹੜਾ ਪੋਰਸ਼ਨ ਪੋਰਸ਼ਨ ਕਰੀ ਜਾਂਦਾ ਪਿਆ ਵਾ। ਅਲਮਾਰੀ ਬਣਾਉਣੀ ਆ ਜਿਹੜੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਣੀ ਆ। ਵੈਸੇ ਜਿਹੜੀ ਕੋਠੀ ਤੂੰ ਪਾਈ ਆ, ਉਹ ਕਿੰਨੇ ਮਰਲੇ 'ਚ ਆ?
ਉਹ ਭਾਜੀ, ਪੂਰੇ ਬੱਤੀ ਗਜ ਜ਼ਮੀਨ ਆ ਉਹ।
ਉਹ ਬੱਲੇ ਤੁਹਾਡੇ ਜ਼ਮੀਨਦਾਰੋ, ਬੱਤੀ ਗਜ ਜ਼ਮੀਨ 'ਚ ਕੋਈ ਕਲੋਨੀ ਕਲਾਨੀ ਕੱਢ ਛੱਡਦੇ। ਇੰਨੀ ਜ਼ਮੀਨ 'ਚ ਤੁਸੀਂ ਇਕੱਲੇ ਕੋਠੀ ਪਾਈ ਫਿਰਦੇ ਜੇ, ਬਾਕੀ ਪਿੰਡ ਤੇ ਫਿਰ ਸੜਕਾਂ ਤੇ ਆ ਗਿਆ ਹੋਣਾ ਵਾ।
ਭਾਜੀ, ਸਾਡੇ ਬਜ਼ੁਰਗ ਛੱਡ ਗਏ ਸੀਗੇ ਬੱਤੀ ਗਜ ਜ਼ਮੀਨ। ਮੈਂ ਵਿਆਹਿਆ, ਮੇਰੇ ਕੋਲ ਵੱਧ ਆ ਜ਼ਮੀਨ ਬਾਰਾਂ ਗਜ ਆ, ਮੇਰੇ ਭਰਾਵਾਂ ਕੋਲ ਦਸ ਦਸ ਗਜ ਆ, ਉਹ ਸੁੱਖ ਨਾਲ ਕੁਆਰੇ ਆ।
ਤੇ ਤੈਨੂੰ ਕੀ ਲੋੜ ਸੀ ਮਾਮਾ ਫਾਹ ਲੈਣ ਦੀ? ਤੂੰ ਵੀ ਸੁੱਖ ਨਾਲ ਕੁਆਰਾ ਰਹਿੰਦਾ।
ਹਾਂਜੀ ਭਾਜੀ, ਕੁਛ ਕਿਹਾ?
ਮੈਂ ਕਿਹਾ ਭਾਜੀ, ਡਿਜ਼ਾਈਨ ਕਿੱਦਾਂ ਦਾ ਬਣਾਉਣਾ ਜੀ?
ਹਾਂਜੀ ਭਾਜੀ, ਜਿਹੜਾ ਸੈਂਟਰ ਵਾਲਾ ਪੋਰਸ਼ਨ ਆ ਨਾ, ਉਹਦੇ 'ਚ ਇੱਕ ਹੈਂਗਰ ਵਾਲਾ ਖਾਨਾ ਬਣਾ ਦਿਓ ਜਿਹਦੇ ਵਿੱਚ ਦਸ ਬਾਰਾਂ ਕੋਟ ਟੰਗੇ ਜਾਣ, ਤੇ ਉਹਦੇ 'ਚ ਇੱਕ ਪਾਰਟੀਸ਼ਨ ਕਰਕੇ ਲੋਕਰ ਬਣਾ ਦਿਓ ਕੈਸ਼ ਕੁਸ਼ ਰੱਖਣ ਨੂੰ, ਤੇ ਨਾਲ ਵਾਲੇ ਖਾਨੇ ਦੇ ਵਿੱਚ ਸੈਲਫਾਂ ਪਾ ਦਿਓ, ਤੇ ਜਿਹੜੀ ਬਾਕੀ ਜਗ੍ਹਾ ਬਚੂਗੀ ਨਾ,
ਉਸ 'ਚ ਜੁਆਇੰਟ ਕਰਕੇ ਲੈਟਰਿਨ ਬਾਥਰੂਮ ਬਣਾ ਦਿੰਦੇ ਆ।
ਹੈਂ, ਉਹ ਡੇਢ ਫੁੱਟ ਦੀ ਤੇਰੀ ਅਲਮਾਰੀ ਆ, ਉਹਦੇ 'ਚ ਪੱਲਾ ਪਤਾ ਨਹੀਂ ਕਿੱਦਾਂ ਲਾਉਣਾ ਆਪਾਂ। ਖਾਨੇ ਤੂੰ ਕਮਰੇ ਜਿੰਨੇ ਗਣਾਈ ਜਾਂਦਾ।
ਉਹ ਸੱਚ, ਪੱਲੇ ਤੋਂ ਜ਼ਿਆਦਾ ਆਇਆ ਭਾਜੀ।
ਆ ਗਿਆ ਨਾ ਯਾਦ ਵੀ ਪੱਲੇ ਤੁਹਾਡੇ ਕੁਝ ਨਹੀਂ ਹੈਗਾ।
ਉਹ ਨਹੀਂ ਭਾਜੀ, ਅਲਮਾਰੀ ਦੇ ਪੱਲੇ ਤੇ ਇੱਕ ਸ਼ੀਸ਼ਾ ਵੀ ਲਾਣਾ ਵੱਡਾ ਜਿਹਾ।
ਵੱਡਾ ਸ਼ੀਸ਼ਾ ਨਹੀਂ ਲੱਗਣਾ ਯਾਰ ਉੱਤੇ, ਸ਼ੀਸ਼ਾ ਛੋਟਾ ਜਿਹਾ ਲੱਗ ਜਾਊਗਾ।
ਉਹ ਨਹੀਂ ਭਾਜੀ, ਸ਼ੀਸ਼ਾ ਆਪਾਂ ਵੱਡਾ ਹੀ ਲਾਉਣਾ ਆ। ਮੈਂ ਪੱਗ ਬੰਨਣੀ ਹੁੰਦੀ ਆ, ਭਰਾ ਵੀ ਮੇਰੇ ਪੱਗ ਬੰਨ੍ਹਦੇ ਆ।
ਉਹ ਤੁਸੀਂ ਤਿੰਨਾਂ ਭਰਾਵਾਂ ਨੇ ਇਕੱਠਿਆਂ ਪੱਗ ਬੰਨਣੀ ਹੁੰਦੀ ਹੈ?
ਮੈਂ ਭਾਜੀ ਤੁਹਾਡਾ ਬੜਾ ਨਾਮ ਸੁਣ ਕੇ ਆਇਆ। ਤੁਸੀਂ ਮੇਰਾ ਆਰਡਰ ਨੋਟ ਕਰ ਲਓ ਤੇ ਕਦੋਂ ਤੱਕ ਦੇ ਦਿਓਗੇ ਫਿਰ? ਮੈਨੂੰ ਜਲਦੀ ਚਾਹੀਦੀ ਹੈ ਅਲਮਾਰੀ।
ਜਲਦੀ ਭਾਜੀ ਕਿੰਨੀ ਕੁ ਚਾਹੀਦੀ ਹੈ?
ਮੈਨੂੰ ਕੱਲ੍ਹ ਦੇ ਦਿਓ।
ਤੁਸੀਂ ਭਾਜੀ ਘਰ ਪਹੁੰਚੋ, ਤੁਹਾਡੇ ਪਿੱਛੇ ਭੇਜ ਦਿੰਨੇ ਆ। ਉਹ ਇੰਨੀ ਜਲਦੀ ਤੇ ਦਰਜੀ ਕੱਛਾ ਨਹੀਂ ਬਣਾ ਕੇ ਦਿੰਦਾ ਜਿੰਨੀ ਜਲਦੀ ਤੂੰ ਅਲਮਾਰੀ ਭਾਲਦਾ। ਕੋਈ ਐਡਵਾਂਸ ਦੇ ਕੇ ਜਾ ਤਾਂ ਹੀ ਸ਼ੁਰੂ ਕਰਾਂਗੇ।
ਭਾਜੀ, ਮੇਰੀ ਆਦਤ ਆ, ਮੈਂ ਐਡਵਾਂਸ ਨਹੀਂ ਦਿੰਦਾ ਹੁੰਦਾ। ਤੁਸੀਂ ਅਲਮਾਰੀ ਤਿਆਰ ਕਰੋ, ਮੈਂ ਸਾਰੀ ਪੇਮੈਂਟ ਇਕੱਠੀ ਕਰ ਦੂੰਗਾ।
ਆਪਾਂ ਵੀ ਭਾਜੀ ਬਿਨਾਂ ਐਡਵਾਂਸ ਤੋਂ ਕੰਮ ਨਹੀਂ ਸ਼ੁਰੂ ਕਰਦੇ, ਐਡਵਾਂਸ ਲੈ ਕੇ ਸ਼ੁਰੂ ਕਰ ਦਿੰਦੇ ਆ, ਚਾਹੇ ਘੱਟ ਦੇ ਦਿਓ।
ਭਾਜੀ, ਮੈਂ ਬੜਾ ਨਾਮ ਸੁਣ ਕੇ ਆਇਆ ਤੁਹਾਡਾ। ਵੈਸੇ ਮੈਂ ਐਡਵਾਂਸ ਕਿਸੇ ਨੂੰ ਦਿੰਦਾ ਨਹੀਂ ਹੁੰਦਾ। ਚਲੋ ਤੁਸੀਂ ਆਹ ਜਮ੍ਹਾਂ ਕਰ ਲਓ।
ਆ ਕੀ ਹੈ?
ਐਡਵਾਂਸ ਆ ਭਾਜੀ।
ਦਸ ਰੁਪਈਏ? ਉਹ ਤੂੰ ਇੱਕ ਕੰਮ ਕਰ, ਆਪਣੇ ਦਸ ਵੀ ਲੈ ਜਾ ਤੇ ਦਸ ਹੋਰ ਲੈ ਜਾ, ਤੇ ਕਿਤੋਂ ਹੋਰ ਪਤਾ ਕਰ ਲੈ ਭਰਾ, ਸਾਡੇ ਤੋਂ ਏਡਾ ਵੱਡਾ ਆਰਡਰ ਨਹੀਂ ਭੁਗਤਣਾ।
ਹਾਂ, ਆ ਕੀ ਆਰਡਰ ਕੈਂਸਲ ਭਾਜੀ?
ਹਾਂਜੀ, ਕੈਂਸਲ।
ਚਲੋ ਠੀਕ ਹੈ ਭਾਜੀ, ਮਰਜ਼ੀ ਹੈ ਤੁਹਾਡੀ। ਮੈਂ ਵੈਸੇ ਬੜਾ ਨਾਮ ਸੁਣ ਕੇ ਆਇਆ ਸੀ ਤੁਹਾਡਾ।
ਇੱਕ ਮਿੰਟ ਗੱਲ ਸੁਣ ਯਾਰ।
ਹਾਂਜੀ।
ਆ ਪੰਜਾਹ ਹੋਰ ਲੈ ਜਾ।
ਇਹ ਕਾਹਦੇ ਲਈ ਭਾਜੀ?
ਇਹ ਪੰਜਾਹ ਵੀ ਰੱਖ ਤੇ ਮੈਨੂੰ ਉਹਦਾ ਪਤਾ ਦੱਸ ਜਿਹੜੇ ਸਾਲੇ ਨੇ ਸਾਡਾ ਨਾਂ ਤੈਨੂੰ ਦੱਸਿਆ। ਮੈਂ ਉਹਨੂੰ ਪੁੱਛਾਂ ਵੀ ਸਾਲਿਆ ਕੀ ਦੁਸ਼ਮਣੀ ਸੀ ਤੇਰੀ ਓਏ, ਕਿਹੜੇ ਜਨਮ ਦਾ ਵੈਰ ਕੱਢਿਆ ਸੀ ਸਾਡੇ ਨਾਲ ਇਹਨੂੰ ਸਾਡੇ ਕੋਲ ਭੇਜ ਕੇ, ਤੇ ਹੁਣ ਤੂੰ ਤਿੱਤਰ ਹੋ ਜਾ, ਕਿਤੇ ਇਹ ਨਾ ਹੋਏ ਤੈਨੂੰ ਅਲਮਾਰੀ ਦੇ ਲੋਕਰ 'ਚ ਪਾ ਕੇ ਤੇ ਬਾਹਰੋਂ ਪੱਕੀ ਵੈਲਡਿੰਗ ਕਰ ਦਿਆਂ। ਚੱਪਾ ਜਾ।